ਆ ਦੇ ਕੁਛ ਦਾ ਸਮਾਨ ਲਿਆ ਸਕੈਨ ਕਰ ਦੇ ਨਹੀਂ ਆ ਅਗਰ ਮੇਰ ਸਿੰਘ ਤਨਤਨ ਬਾਬਾ ਦੀਪ ਸਿੰਘ ਕਲਾਸ ਹਾਊਸ ਤੇ ਕੀ ਗੱਲ ਹੋਈ ਗੱਲ ਮੇਰ ਨਾਲ ਇਹ ਹੋਈ ਵੀ ਅੱਜ ਇੱਕ ਲੇਡੀ तकरीबन 3:30 4:00 ਵਜੇ ਮੇਰੇ ਕੋਲ ਆਈ ਵੀ ਮੈਨੂੰ ਸੂਟ ਚਾਹੀਦੇ ਆ ਮੈਂ ਕਿਹਾ ਬੈਠੋ ਸੂਟ ਮਿਲ ਜਾਣਗੇ ਕੋਈ ਗੱਲ ਨਹੀਂ ਕਿਹੋ ਜਿਹਾ ਚਾਹੀਦੇ ਆ ਆਂਦੀ ਸਾਡਾ ਕੋਈ ਫੰਕਸ਼ਨ ਹੈ ਮੈਂ ਉੱਥੇ ਦੇਣੇ ਆ ਤੇ ਉਹਦੇ ਵਾਸਤੇ ਮੈਨੂੰ ਸੂਟ ਵਿਖਾਓ ਸੂਟ ਵਿਖਾਇਆ ਤੇ ਉਹਨੇ ਚਾਰ ਸੂਟ ਜਿਹੜੇ ਉਹ ਪਸੰਦ ਕੀਤੇ ਆ ਉਦੋਂ ਬਾਅਦ ਦੋ ਆਖੇ ਅੰਡਰਵੀਅਰ ਦੇ ਦਿਓ ਦੋ ਦੋ ਬਣਾਣ ਦੇ ਦਿਓ ਤੇ ਦੋ ਚੁੰਨੀਆਂ ਦੇ ਦਿਓ ਮਤਲਬ ਕਰ ਕਰ ਕੇ ਸਾਰਾ ਸਮਾਨ ਜਿਹੜਾ ਉਹ 4020 ਰੁਪਏ ਦਾ ਬਣਿਆ ਤੇ ਸਾਰਾ ਸਮਾਨ ਇਹਦੇ ਫਾਫਿਆਂ ਚ ਪਾਤਾ ਤੇ ਆਂਦੀ ਪੈਸੇ ਮੈਂ ਜਿਹੜੇ ਸਕੈਨ ਕਰ ਦਿੰਦੀਆਂ ਮੈਂ ਕੋਈ ਨਹੀਂ ਕਰ ਦਿਓ ਜਦੋਂ ਸਕੈਨ ਕੀਤੇ ਆ ਤੇ ਉਹਦੀ ਮੈਨੂੰ ਝੂਠੀ ਜੜੀ ਆਉਨੇ ਜੜੀ ਸਕਰੀਨ ਸ਼ਾਟ ਪਾਤੀ ਆ ਤੇ ਉਹਨੂੰ ਓਕੇ ਨਹੀਂ ਕੀਤਾ ਮੈਂ ਉਹਨੂੰ ਕਿਹਾ ਵੀ ਮੇਰਾ ਮੋਬਾਈਲ ਜਿਹੜਾ ਹੈ ਬੋਲ ਪੈਂਦਾ ਤੇ ਪੈਸੇ ਪੈ ਗਏ ਆ ਹਾਂ ਯਾਨੀ ਉਸੇ ਵੇਲੇ 4000 ਦਾ ਮੈਂ ਕਿਹਾ 4000 ਬੋਲ ਦੇਣਾ ਅਸੀਂ ਪਰ ਲੇਕਨੇ ਨੇ ਕੋਈ ਬੋਲਿਆ ਨਹੀਂ ਪੈਸੇ ਨਹੀਂ ਪਏ ਨਹੀਂ ਨਹੀਂ ਆਖੇ ਪੈ ਗਏ ਆ ਤੁਸੀਂ ਮੋਬਾਈਲ ਮੇਰਾ ਮੋਬਾਈਲ ਨੰਬਰ ਲੈ ਲਓ ਮੈਂ ਕਿਹਾ ਮੋਬਾਈਲ ਨੰਬਰ ਵੀ ਦੇ ਦਿੱਤਾ ਤੇ ਮੈਂ ਕਿਹਾ ਵੀ ਤੁਸੀਂ ਇੱਥੇ ਰੁਕੋ ਤੇ ਮੈਂ ਲਾ ਕੇ ਮੈਂ ਸੁਨਿਆ ਰਿਆਂ ਦੁਕਾਨਿਆਂ ਮੈਂ ਉਹਨਾਂ ਦੇ ਮੁੰਡਿਆਂ ਕੋਲ ਮੈਂ ਚੈੱਕ ਕਰਾਵਾਂ ਮੈਂ ਉਧਰ ਨੂੰ ਗਿਆ ਤੇ ਇਹ ਗੱਡੀ ਪਜਾ ਕੇ ਜੜਿਆ ਇੱਥੋਂ ਲੈ ਗਈ ਕਿਤਰਾ ਵੀ ਮਲਸੀ ਕਿਫਾ ਵੇਖਣ ਲੱਗੋ ਉਹ ਤਕਰੀਬਨ ਮਤਲਬ 30 32 ਸਾਲ ਦੀ ਲੇਡੀ ਆ ਕੋਈ ਚੰਗੇ ਘਰ ਦੀ ਲੇਡੀ ਆ ਕੋਈ ਇਹ ਨਹੀਂ ਆ ਗੱਡੀ ਤੇ ਆਈ ਚਿੱਟੇ ਰੰਗ ਦੀ ਗੱਡੀ ਆ ਘਰ ਦਾ ਉਹਦਾ ਗੱਡੀ ਚ ਬੈਠਾ ਸੀ ਤੇ ਸੀਸੀਟੀਵੀ ਹੈਗੀ ਆ ਜੀ ਸੀਸੀਟੀਵੀ ਕੈਮਰੇ ਜਾਈ ਫੋਟੋ ਨਹੀਂ ਆ ਉਹਦੀ ਗੱਡੀ ਦੀ ਕੋਈ ਫੋਟੋ ਨਹੀਂ ਆਈ ਕਿਉਂਕਿ ਲੇਡੀ ਦੀ ਜਿਹੜੀ ਆ ਉਹ ਮੇਰੇ ਕੈਮਰੇ ਚ ਆਈ ਆ ਤੇ ਉਹ ਜਿਹੜੀ ਮੈਂ ਉਹ ਤੁਹਾਨੂੰ ਦਿਖਾ ਦਿੱਤੀ ਆ ਵੀ ਆਈ ਆ ਕਾਹਨਾ ਚਰ ਕਾਫੀ ਚਰ ਬੈਠੀ ਜੀ ਉਹ ਸਾਰੀ ਵੀਡੀਓ ਜਿਹੜੀ ਆ ਉਹ ਕੈਮਰੇ ਦੇ ਵਿੱਚ ਜਿਹੜੀ ਉਹ ਆਈ ਆ ਉਹਦੀ ਇਹ ਮੰਗ ਕਰਦਾ ਮੈਂ ਮੰਨ ਕਰਦਾ ਵੀ ਜਾਂਦੇ ਮੈਨੂੰ ਆਪਣੇ ਆਪ ਆਣ ਕੇ ਇੱਥੇ ਪੈਸੇ ਦੇ ਜਾਏ ਤੇ ਚਲੋ ਠੀਕ ਠਾਕ ਆ ਜੇ ਨਹੀਂ ਆ ਤੇ ਫਿਰ ਪੁਲਿਸ ਕਾਰਵਾਈ ਕੀ ਕੀ ਜੋ ਕੀ ਬਸ ਮੇਰਾ ਨਾਮ ਅਰਵਜਨ ਸਿੰਘ ਹੈ ਜੀ ਬਸ ਜੀ ਕੀ ਕੰਮ ਕਰਦੇ ਕਿੱਥੇ ਰਹਿੰਦੇ ਸਾਡੀ ਨਾ ਵੀ ਦੀ ਦੁੱਧ ਕੰਨਾ ਸ਼ੋਪ ਛੱਡ ਕੇ ਸਾਡੀ ਆਪਣੀ ਸਨਾਰੇ ਦੀ ਸ਼ੋਪ ਹੈ ਵੇਚਦੇ ਆਪਣੀ ਦੇਖੀ ਅੱਜ ਹੋਇਆ ਨਾ ਕੱਟ ਅੱਜ ਨਾ ਵੀ ਦੀ ਸਾਡੇ ਕੋ ਭੱਜੇ ਭੱਜੇ ਆਏ ਆ ਤੇ ਕਹਿੰਦੇ ਹੀ ਵੀ ਮੇਰਾ ਫੋਨ ਚ ਨਾ 4000 ਰੀਚਾਰਜ ਕਰਵਾਇਆ ਸੀ ਤੇ ਉਹ ਰੀਚਾਰਜ ਵੇਖੋ ਹੋਇਆ ਨਹੀਂ ਬੱਚਾ ਨੂੰ ਕਹਿੰਦੇ ਭਈ ਰੀਚਾਰਜ ਹੋਇਆ ਨਹੀਂ ਹੋਇਆ ਤੇ ਬੱਚਾ ਨੇ ਵੇਖਿਆ ਕਹਿੰਦੇ ਅੰਕਲ ਜੀ ਰੀਚਾਰਜ ਨਹੀਂ ਹੋਇਆ ਤੇ ਇਹ ਪਰਚਾਨ ਦੇ ਹੀ ਥੋੜਾ ਜਿਹਾ ਤੇ ਮੈਨੂੰ ਇਹਦੇ ਇਹ ਬਾਹਰ ਆਏ ਤੇ ਵੇਖਿਆ ਤੇ ਗੱਡੀ ਅੰਦਰ ਬਾਹਰ ਗੱਡੀ ਲੱਗੀ ਸੀ ਤੇ ਗੱਡੀ ਉਹ ਲੈ ਕੇ ਦਿਓ ਚਲੇ ਗਏ ਤੇ ਮੈਨੂੰ ਕਹਿੰਦੇ ਗੱਡੀ ਠੀਕ ਲੋਤੀ ਮੈਂ ਕਹਿੰਦਾ ਤੇ ਚਲੇ ਗਈ ਜੀ ਮੈਂ ਬਾਹਰ ਬੈਠਾ ਸੀ ਕੁਰਸੀ ਤੇ ਤੇ ਬੱਚੇ ਅੰਦਰ ਕਾਊਂਟਰ ਤੇ ਬੈਠੇ ਇੱਕ ਬੱਚੇ ਇਹਨਾਂ ਦਾ ਮੋਬਾਈਲ ਵੇਖਣ ਦੇ ਹੀ ਇਹਨਾਂ ਕੋ ਚਾਰ ਕ ਸੂਟ ਚਾਰ ਪੰਜ ਸੂਟ ਲੈ ਕੇ ਗਿਆ ਤੇ ਬਾਕੀ ਹੋਰ ਵੀ ਇਹਨਾਂ ਕੋ ਉਹ ਲੈ ਕੇ ਗਏ ਡਬੱਟੇ ਡਬੁੱਟੇ ਲੈ ਕੇ ਇਹਨਾਂ ਕੋਲੋਂ 4 4000 ਰੁਪਏ ਦੇ ਕਹਿੰਦੇ ਸੀ ਸਕੈਨ ਕਰਾਇਆ ਤੇ ਉਹ 4000 ਇਹਨਾਂ ਨੇ ਉਹ ਮੈਡਮ ਨੇ ਪਾਇਆ ਨਹੀਂ ਤੇ ਉਹਨਾਂ ਦੀ ਵੀਡੀਓ ਵੀ ਆਈ ਆ ਤੇ ਫਿਰ ਜੋ ਤੁਹਾਡੇ ਕੋਲ ਹੈ ਕੀ ਹਾਲਾਤ ਇਹਨਾਂ ਦੇ ਇਹਦੇ ਕਮੰਡਾ ਇਹ ਜਵਰੇ ਇਹਦੇ ਕਮੰਡੇ ਫਿਰ ਇਹਨਾਂ ਨੂੰ ਚ ਬੈਗੇ ਚਾਹ ਚ ਪਈ ਮੇਕਅਪ ਚਾਹ ਚ ਪਈ ਉਹ ਜਿਹੜੀ ਮੈਡਮ ਚਲੀ ਗਈ ਉਹ ਤੇ ਹੁਣ ਵਾਪਸ ਆਉਣ ਹੋ ਰਹੀ ਤੇ ਫਿਰ ਉਹਨਾਂ ਨਾਲ ਵਿੱਚ ਆ ਚ ਪਈ ਮੈਂ ਵੀਰ ਹੋਣਾ ਨੂੰ ਮੈਂ ਕਹਿੰਦਾ ਤੁਸੀਂ ਬੈਰੋ ਫਿਰ ਤੇ ਫਿਰ ਭਜੇ ਭਜੇ ਆਏ ਇਹਨਾਂ ਜਰ ਨੂੰ ਗੱਡੀ ਤੇ ਨਿਕਲ ਗਈ ਤੇ ਫਿਰ ਪਰਚਾਣ ਹੀ ਵੀ ਦੀ ਤੇ ਇਹ ਤੇ ਵੀ ਦੀ ਨਾਲ ਬੜਾ ਤੱਕਾ ਹੋ ਗਿਆ ਵੀਰ ਦੀ ਨੇ ਪੁੱਤ ਤੁਹਾਨੂੰ ਪਤਾ ਦੇ ਇੱਕ ਕਸੂਟਾ ਨੂੰ ਕਿੰਨੇ ਪੈਸੇ ਕਮਾ ਲਾਂਗੇ 100 200 250 ਰੁਪਇਆ 300 ਕਸੂਟੇ ਕਮਾ ਲਾਂਗੇ ਕੀ ਕਹਾਂ ਜੇ CCTV ਲੱਗਣ ਆਹੀ ਤੇ ਕਹ ਨਿਆਰੇ CCTV ਟੀਵੀ ਕੋਲੋਂ ਲੋਕ ਦੁਨੀਆ ਡਰਦੀ ਨਹੀਂ ਵੀ ਦੀ ਸੋ CCTV ਕੋਲੋਂ ਨਹੀਂ ਦੁਨੀਆ ਡਰਦੀ ਜੀ ਆ ਜੋ ਹਾਂਜੀ ਹਾਂਜੀ ਅਰਿਕਲ ਨਾਲ ਅਰਿਕਲ ਹੀ ਇਹ ਮੰਗ ਕਰਦੇ ਆ ਕਿ ਜਿਹੜੀ ਭੈਣ ਨੇ ਪੈਸੇ ਸਮਾਨ ਖੜਿਆ ਹੋਵੇ ਇਹਨਾਂ ਕੋਲੋਂ ਉਹ ਵਾਪਸੀ ਇਹਨਾਂ ਦੇ ਚਵਰਾਂ ਦੇ ਪੈਸੇ ਦੇ ਦੇਣ ਮਿਹਨਤ ਦੀ ਕਮਾਈ ਆ ਉਹ ਅਜੇ ਵੀ ਵੇਖੋ ਬੈਠੇ ਕਮਾਂਡੇ ਵੇਖੋ ਅਰੇ ਵੀ ਇਹਨਾਂ ਦੇ ਹੱਥ ਪੈਰ ਕਮਾਂਡੇ ਉਹਨਾਂ ਦੇ ਬੈਠੇ ਤੇ ਤਾਂ ਕਰਕੇ ਹੀ ਕਹਿੰਦੇ ਕਿ ਪਿਆਰ ਨਾਲ ਉਹਨਾਂ ਦੇ ਜੋ ਵੀ ਪੈਸੇ ਮਿਹਨਤ ਦੀ ਕਮਾਈ ਉਹਨਾਂ ਨੂੰ ਦੇ ਜਾਣ ਤੇ ਟੈਨਸ਼ਨ ਕਰ ਤਾ ਕੱਚ ਕੰਮ ਕਰਦੇ ਆ ਗਰੀ ਬਲੋਂ ਇਹ ਆਰਮੀ ਚੋਂ ਰਿਟਾਇਰਡ ਕੈਪਟਨ ਰਿਟਾਇਰਡ ਇਹ ਵੀ ਸਾਡੇ ਕੈਪਟਨ ਚੋਂ ਰਿਟਾਇਰ ਹੈ ਵੀ ਇਹ ਬ੍ਰਦਰ ਸਾਡੇ ਕੋਲੇ ਗਰਮੇਸ਼ ਸਿੰਘ ਹੋਣਾ ਨੇ ਕੰਪਲੀਟ ਕੀਤੀ ਆ ਕਹਿੰਦੇ ਵੀ ਮੈਂ ਸੇਵਾ ਮੁਕਤ ਆ ਆਰਮੀ ਦੇ ਵਿੱਚੋਂ ਕੈਪਟਨ ਪੈਨਸ਼ਨ ਆਇਆ ਤੇ ਮੈਂ ਕਪੜੇ ਦੀ ਦੁਕਾਨ ਕਰਦਾ ਉੱਥੇ ਕੋਈ ਦੋਵੇਂ ਮੀਆਂ ਬੀਬੀ ਆਏ ਨੇ ਤੇ ਉਹਨਾਂ ਨੇ ਇਹਨਾਂ ਕੋਲ 4000 ਦੇ ਕਰੀਬ ਕਪੜੇ ਖਰੀਦੇ ਆ ਤੇ ਇਹਨਾਂ ਨੇ ਕਿਹਾ ਵੀ ਦੂਸਰਾ ਅਸੀਂ ਸਕੈਨਰ ਜਿਹੜਾ ਵਾ ਉਹ ਆਪਣਾ ਜਿਹੜੇ ਪੇ Google Pay ਪੈਸੇ ਕੀਤੇ ਆ ਤੇ ਇਹਨਾਂ ਨੂੰ ਸਕੈਨਰ ਦਿਖਾਤਾ ਉਹਨਾਂ ਨੇ ਤੇ ਜਿਹੜੇ ਇਹਨਾਂ ਨੇ ਬਾਅਦ ਚੋਂ ਆਪਣਾ ਚੈੱਕ ਕੀਤਾ ਕਿ ਇਹਨਾਂ ਦੇ ਪੈਸੇ ਨਹੀਂ ਆਏ ਸੀ ਉਹ ਛਾਤਰ ਨੇ ਬੰਦੇ ਉਹਨਾਂ ਨੇ ਫੋਨ ਵਗੈਰਾ ਆਪਣਾ ਬੰਦ ਕਰ ਦਿੱਤਾ ਵਾ ਤੇ ਜਿਹੜਾ ਆਪਣਾ ਟੈਕਨੀਕਲ ਦੀਸਟ ਹੈ ਆਪਣੀ ਇਹ ਮਦਦ ਲਈ ਆ ਰਹੀ ਹੈ ਉਹ ਜਿਹੜਾ ਇਹ SIM ਦਾ ਨੰਬਰ ਕਢਾਇਆ ਵਾ ਉਹ ਨਵੇਂ ਸ਼ਹਿਰ ਦਾ ਨਿਕਲਿਆ ਇਹ ਨੰਬਰ ਦੇ ਕੀ ਚੱਲ ਲੱਗਿਆ ਕਿੱਥੋਂ ਬੰਦ ਨਹੀਂ ਉਹ ਨਵੇਂ ਨਵੇਂ ਸ਼ਹਿਰ ਦਾ ਜੀ ਲੋਕੇਸ਼ਨ ਦਾ ਫੋਨ ਤਾਂ ਬੰਦ ਆ ਬਟ ਉਹਦਾ ਜਿਹੜਾ ਨੰਬਰ ਕਢਵਾਇਆ ਵਾ ਉਹ ਕਰੇ CDR ਵਗੈਰਾ ਕਢਵਾਈ ਜਾ ਰਹੀ ਆ ਤੇ ਕੋਈ ਨਹੀਂ ਬਣਦੀ ਤਫतीश ਕਰਾਂਗੇ ਜੋ ਵੀ ਸਾਹਮਣੇ ਆਊਗਾ ਫਿਰ ਉਹਦੇ ਕੋਲ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਊਗੀ CCTV ਫੁਟੇਜ ਹੈਗੀ ਸਾਹਮਣੇ CCTV ਫੁਟੇਜ ਉਹਨਾਂ ਵਾਲੇ ਦਿੱਤੀ ਗਈ ਹੈ ਜੀ ਪਰ ਉਹ ਬੇਪਛਾਣ ਦੇ ਬੰਦੇ ਉਹ ਵੀ ਆਪਣੇ ਖੁਫੀਆ ਸੋਰਸ ਰਾਹੀਂ ਪਤਾ ਲਾ ਰਹੇ ਆ en la diágrafía que lo vamos a seguir.